ਹਉਮੈ ਰੋਗ ਗਿਆ ਦੁਖ ਲਾਗਾ, ਆਪ ਆਪੇ ਗੁਰਮਤਿ ਲਾਗਾ। ਵਿਆਹ ਹੋਆ ਮੇਰੇ ਬਾਬਲਾ, ਬਾਬਲਾ। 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 ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰਿ ਪਾਇਆ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰਿ ਪਾਇਆ। ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ। ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ। ਵਿਆਹ ਹੋਆ ਮੇਰੇ ਬਾਬੁਲਾ, ਬਾਬੁਲਾ। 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 ਮੇਰੇ ਬਾਬੁਲਾ, ਮੇਰੇ ਬਾਬੁਲਾ, ਮੇਰੇ ਬਾਬੁਲਾ, ਬਾਬੁਲਾ। ਸਤਿਗੁਰੂ ਜੀ ਨੇ ਘਰ ਵਿੱਚ ਤੂੰ ਭਲਾ ਹੀ ਕਹਿ ਦੇਣਾ ਸਤ ਬਚਨ ਜੀ, ਠੀਕ ਹੈ ਜੀ। ਔਰ ਦੂਸਰੀ ਗੱਲ, ਭੁੱਲੀ ਜੀ। ਅਗਰ ਕਰਮ ਕਰਦੇ ਆ, ਕੰਮ ਕਰਦੇ ਆ, ਘਰ ਵਿੱਚ ਵਿਚਰਦੇ ਆ, ਕੁਝ ਗਲਤੀ ਹੋ ਜਾਵੇ, ਨਾ ਵੀ ਹੋ ਜਾਵੇ, ਕਿਸੇ ਨੇ ਕਹਿ ਦਿੱਤਾ ਤਾਂ ਵੀ ਕਹਿ ਦੇਣਾ ਮੈਂ ਭੁੱਲੀ ਜੀ। ਔਰ ਤੀਸਰਾ ਕੀ ਮੰਨਣਾ ਹੈ? ਤੈਨੂੰ ਪਰਮਾਤਮਾ ਦੀਆਂ ਰਹਿਮਤਾਂ ਬਖਸ਼ਿਸ਼ਾਂ ਜਿੰਨੀਆਂ ਮਰਜ਼ੀ ਹੋਈ ਜਾਣ, ਸਮੇਂ ਕੈਸੇ ਵੀ ਆਈ ਜਾਣ, ਤੂੰ ਇੱਕੋ ਹੀ ਗੱਲ ਕਹਿਣੀ ਹੈ, ਭਾਣਾ ਜੀ, ਵੀ ਉਸ ਵਾਹਿਗੁਰੂ ਦਾ ਭਾਣਾ ਹੈ। ਤਿੰਨ ਭੱਬੇ ਆਪਣੀ ਜ਼ਿੰਦਗੀ ਦੇ ਵਿੱਚ ਗੰਢ ਬੰਨ੍ਹ ਲਿਓ ਤੇ ਖੁਸ਼ੀਆਂ ਹੀ ਖੁਸ਼ੀਆਂ ਤੇ ਰਹਿਮਤਾਂ ਹੀ ਰਹਿਮਤਾਂ ਮੇਰੇ ਗੁਰੂ ਨਾਨਕ ਦੀਆਂ ਬਣ ਜਾਣੀਆਂ ਨੇ ਪਿਆਰੇ। ਸਭ ਸੰਗਤਾਂ ਨੂੰ, ਚੌਹਾਨ ਪਰਿਵਾਰ ਨੂੰ, ਸਵਰਗੀ ਸਰਦਰਸ਼ਨ ਸਿੰਘ ਦੇ ਪਰਿਵਾਰ ਨੂੰ, ਸਭਨਾਂ ਨੂੰ ਲੱਖ ਲੱਖ ਵਧਾਈਆਂ ਨੇ। ਗਰੀਬ ਨਵਾਜ ਪਾਤਸ਼ਾਹ ਜੀ ਰਹਿਮਤ ਕਿਰਪਾ ਬਖਸ਼ਿਸ਼ ਕਰਨ। ਆਓ ਇੱਕ ਧਾਰਨਾ ਭਰ ਕੇ ਆਪਾਂ ਉਸ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ, ਅਰਦਾਸ ਬੇਨਤੀ ਵੀ ਜੁੜੀਏ ਭਾਈ। ਮਹਾਂਪੁਰਖ ਇੱਕ ਧਾਰਨਾ ਪੜ੍ਹਿਆ ਕਰਦੇ ਸਨ। ਆਓ ਸਾਰੇ ਰਲ ਮਿਲ ਕੇ ਸਤਿਗੁਰ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਈਏ ਭਾਈ। ਹੋਤੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ ਤੋਰ ਬਾਬਲਾ। ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ ਤੋਰ ਬਾਬਲਾ।
ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ ਤੋਰ ਬਾਬਲਾ। ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ ਤੋਰ ਬਾਬਲਾ। ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ ਤੋਰ ਬਾਬਲਾ। ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ ਤੋਰ ਬਾਬਲਾ।
ਹੱਸ ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਤੋਰ ਬਾਬਲਾ।
ਹੱਸ ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਜੀ ਹੱਸ ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਤੋਰ ਬਾਬਲਾ।
ਹੱਸ ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਤੋਰ ਬਾਬਲਾ।
ਹੱਸ ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਤੋਰ ਬਾਬਲਾ।
ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ
ਤੋਰ ਬਾਬਲਾ।
ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ,
ਹੱਸ ਹੱਸ ਤੋਰ ਬਾਬਲਾ। ਧੀਆਂ
ਤੇ ਗਲੀ ਕਿਸੇ ਪਾਸੇ ਤੇ ਚਲੀ ਕਿਸੇ ਪਾਸੇ। ਹੁੰਦਾ ਜ਼ੋਰ ਨਹੀਂ ਧੀਆਂ ਨਿਮਾਣੀਆਂ ਦਾ, ਹੁੰਦਾ ਜ਼ੋਰ ਨਹੀਂ ਧੀਆਂ ਨਿਮਾਣੀਆਂ ਦਾ। ਜੰਮੀ ਕਿਸੇ ਪਾਸੇ ਤੇ ਚਲੀ ਕਿਸੇ ਪਾਸੇ। ਹੱਸ ਹੱਸ ਜੀ ਤੋਰ ਬਾਬਲਾ, ਹਾਜੀ ਹੱਸ ਹੱਸ ਜੀ ਤੋਰ ਬਾਬਲਾ।
ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਤੋਰ ਬਾਬਲਾ, ਹੱਸ ਹੱਸ ਜੀ ਤੋਰ ਬਾਬਲਾ।
ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ,
ਹੱਸ ਹੱਸ ਤੋਰ ਬਾਬਲਾ।
ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ,
ਹੱਸ ਹੱਸ ਤੋਰ ਬਾਬਲਾ। ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ ਤੋਰ ਬਾਬਲਾ। ਧੀਆਂ ਸਦਾ ਨਾ ਦੁਆਰੇ ਤੇਰੇ ਰਹਿਣੀਆਂ, ਹੱਸ ਹੱਸ ਤੋਰ ਬਾਬਲਾ।
ਆਓ ਸਭ ਸੰਗਤਾਂ ਨੂੰ, ਸਮੂਹ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ। ਗਰੀਬ ਨਵਾਜ ਪਾਤਸ਼ਾਹ ਰਹਿਮਤਾਂ ਕਿਰਪਾ ਕ ਬਖਸ਼ਿਸ਼ ਕਰਨ ਬੱਚੇ ਤੇ ਬੱਚੀ ਨੂੰ, ਜੋ ਨਵਾਂ ਜ਼ਿੰਦਗੀ ਨਵਾਂ ਗਰੀਬ ਨਵਾਜ ਪਾਤਸ਼ਾਹ ਜੀ ਨੇ ਸਮੇਂ ਝੋਲੀ ਵਿੱਚ ਪਾਏ ਨੇ। ਅੰਗ ਸੰਗ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੋਨਾਂ ਜੀਆਂ ਨੂੰ ਖੁਸ਼ੀਆਂ ਤੇ ਖੇੜੇ ਬਖਸ਼ਿਸ਼ ਕਰਨ, ਜ਼ਿੰਦਗੀ ਜਿਉਣ ਦਾ ਚੱਜ ਢੰਗ ਪਿਆਰੇ ਗੁਰੂ ਦੇ ਚਰਨਾਂ ਵਿੱਚੋਂ ਮਿਲਣਾ ਹੈ।